ਮੈਂ ਇਹ ਸਮਝਦਾ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ।
ਹਾਂ।
ਪਹਿਲਾਂ ਬੜਾ ਹੱਸਦਾ ਖੇਡਦਾ ਲਾਈਵਲੀ ਸਾਰਾ ਦਿਨ ਹਨਾ, ਉਵੇਂ ਕਰਦਾ ਰਹਿੰਦਾ ਹੁੰਦਾ ਸੀ।
ਹਾਂ।
ਉਹ ਚੀਜ਼ਾਂ ਵੀਰੇ ਉਮਰ ਦੇ ਨਾਲ ਤੁਸੀਂ ਕਰਨੀਆਂ ਛੱਡ ਦਿੰਦੇ ਹੋ, ਜਾਂ ਤੁਸੀਂ ਐਂ ਕਹਿ ਲਓ ਪਹਿਲਾਂ ਕੀ ਹੁੰਦਾ ਸੀ, ਕੰਮ ਹੁੰਦਾ ਸੀ, ਉਹ ਇੰਜੋਇਮੈਂਟ ਜ਼ਿਆਦਾ ਹੁੰਦੀ ਸੀ, ਕੰਮ ਘੱਟ ਹੁੰਦਾ ਸੀ। ਵੀਰੇ ਜਿਹੜਾ ਆਰਟਿਸਟ ਦੀ ਜ਼ਿੰਦਗੀ ਹੈ ਨਾ, ਉਹ ਬੜੀ ਬੜੀ ਬਲੈਸਡ ਲਾਈਫ ਹੈ ਕਿ ਤੁਸੀਂ ਪੱਕੇ ਕਾਲਜ 'ਚ ਹੀ ਹੋ ਇੱਕ ਤਰੀਕੇ ਨਾਲ ਹਨਾ, ਤੁਹਾਡੀ ਬੇਫਿਕਰ ਜਿਹੀ ਜ਼ਿੰਦਗੀ ਹੈ ਜਿਹੜੇ ਇੱਕ ਆਰਟਿਸਟ ਦੀ ਜ਼ਿੰਦਗੀ ਹੁੰਦੀ ਹੈ।
ਹੂੰ, ਹੂੰ। ਹੂੰ।
ਫੋਰ ਐਗਜ਼ਾਮਪਲ, ਜਦੋਂ ਮੈਂ ਦੋ ਚਾਰ ਪੰਜ ਫਿਲਮਾਂ ਕੀਤੀਆਂ ਪਹਿਲਾਂ ਤਾਂ ਹੀਰੋ ਬਣ ਗਿਆ ਹਨਾ, ਕਿ ਆਪਾਂ ਹੀਰੋ ਬਣਨਾ ਚਾਹੁੰਦੇ ਸੀ ਜੀ, ਹੀਰੋ ਬਣ ਗਏ।
ਜੀ।
ਪਰ ਹੁਣ ਮੈਂ ਉਦਾਂ ਹੀ ਕਰੀ ਜਾਂਦਾ ਨੋਇੰਗਲੀ ਕਿ ਯਾਰ ਮੇਰੀਆਂ ਫਿਲਮਾਂ ਇਨਕੰਪਲੀਟ ਨੇ ਯਾਰ, ਮੈਂ ਬੈਟਰ ਸਕਰੀਨ ਪਲੇ ਤੇ ਕੰਮ ਕਰ ਸਕਦਾ ਦੈਟ ਜੀ।
ਹੂੰ। ਹੁਣ ਤਾਂ ਬਾਈ ਜੀ ਅਸੀਂ ਤਾਂ ਚਲੋ ਖੈਰ ਤੁਹਾਨੂੰ ਪਹਿਲੇ ਗੀਤ ਤੋਂ ਹੀ ਦੇਖਦੇ ਆਏ ਹਾਂ, ਸੁਣਦੇ ਆਏ ਹਾਂ, ਤੁਸੀਂ ਮਾਡਲਿੰਗ ਕੀਤੀ।
ਹਾਂਜੀ
ਤੁਹਾਡੇ ਸੁਭਾਅ ਦੇ ਵਿੱਚ ਬੜਾ ਠਹਿਰਾਵ ਅੱਜ ਦਿਸ ਰਿਹਾ ਸਾਨੂੰ ਵੀ ਅਸੀਂ ਚਲੋ ਲਗਾਤਾਰ ਹੀ ਤੁਹਾਨੂੰ, ਇਹ ਕਿਵੇਂ ਸੰਭਵ ਕੀਤਾ ਤੁਸੀਂ?
ਹਾਂਜੀ
ਮਤਲਬ ਤੁਸੀਂ ਤਾਂ ਐਂ ਵੀ ਜਿਵੇਂ ਉੱਤੋਂ ਬਿਲਕੁਲ ਹੀ ਜ਼ਮੀਨ ਤੇ। <laughs>
ਪਤਾ ਨਹੀਂ ਵੀਰੇ, ਮਤਲਬ ਉਮਰ ਹੋ ਸਕਦੀ ਹੈ, ਮੈਚੁਰਿਟੀ ਹੋ ਸਕਦੀ ਹੈ। ਤੁਸੀਂ ਜਦੋਂ ਨਵੇਂ ਨਵੇਂ ਆਉਂਦੇ ਹੋ ਉਦੋਂ ਤੁਹਾਨੂੰ ਜਿੰਨੀ ਕੁ ਪਤਾ ਨਹੀਂ ਵੀਰੇ, ਕੋਈ ਮੈਂ ਕੋਈ ਇਹਦਾ ਕੋਈ ਸਪੈਸ਼ਲ ਰੀਜ਼ਨ ਤਾਂ ਹੋ ਨਹੀਂ ਸਕਦਾ ਨਾ ਕੋਈ ਸੋਚ ਕੇ ਆ ਹੋ ਸਕਦਾ ਜੀ, ਮੇਬੀ
ਹਾਂ। ਆਪਣੇ ਆਪ ਹੀ। ਉਮਰ ਦੇ ਹਿਸਾਬ ਨਾਲ ਵੀ, ਫੈਮਿਲੀ, ਇਹ ਉਹ ਸਾਰਾ ਕੁਛ।
ਨਹੀਂ, ਹਾਂਜੀ ਹੋ ਸਕਦਾ ਫੈਮਿਲੀ ਵੀ ਹੋਵੇ, ਜਾਂ ਜਦੋਂ ਤੁਸੀਂ ਪਹਿਲਾਂ ਕਈ ਚੀਜ਼ਾਂ ਕਰਦੇ ਹੋ ਸੀ ਆਊਟ ਆਫ ਇਨਸਿਕਿਉਰਿਟੀਜ਼ ਕਰਦੇ ਹੁੰਦੇ ਹੋ ਹਨਾ।
ਹੂੰ। ਹੂੰ।
ਪਹਿਲਾਂ ਵੀਰੇ ਮਤਲਬ ਮੈਂ ਕੋਈ ਕੌਨਸ਼ੀਅਸ ਚੇਂਜ ਨਹੀਂ ਲੈ ਕੇ ਆਇਆ। ਪਹਿਲਾਂ ਅਸਲ 'ਚ ਹੁੰਦਾ ਕੀ ਸੀ ਜਦੋਂ
ਇਹ ਹੋ- ਹੋਇਆ ਨਾ ਵੈਸੇ, ਮਤਲਬ ਜੇ ਮੇਰਾ ਸਵਾਲ ਤੇ ਨਹੀਂ ਗਲਤ ਤੁਹਾਨੂੰ ਲੱਗਿਆ?
ਨਹੀਂ ਮੈਂ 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 ਇਹ ਸਮਝਦਾ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ।
ਹਾਂ।
ਪਹਿਲਾਂ ਬੜਾ ਹੱਸਦਾ ਖੇਡਦਾ ਲਾਈਵਲੀ ਸਾਰਾ ਦਿਨ ਹਨਾ, ਉਵੇਂ ਕਰਦਾ ਰਹਿੰਦਾ ਹੁੰਦਾ ਸੀ।
ਹਾਂ।
ਉਹ ਚੀਜ਼ਾਂ ਵੀਰੇ ਉਮਰ ਦੇ ਨਾਲ ਤੁਸੀਂ ਕਰਨੀਆਂ ਛੱਡ ਦਿੰਦੇ ਹੋ, ਜਾਂ ਤੁਸੀਂ ਐਂ ਕਹਿ ਲਓ ਪਹਿਲਾਂ ਕੀ ਹੁੰਦਾ ਸੀ, ਕੰਮ ਹੁੰਦਾ ਸੀ, ਉਹ ਇੰਜੋਇਮੈਂਟ ਜ਼ਿਆਦਾ ਹੁੰਦੀ ਸੀ, ਕੰਮ ਘੱਟ ਹੁੰਦਾ ਸੀ, ਵੀਡੀਓਜ਼ ਕਰ ਰਹੇ ਹੁੰਦੇ ਸੀਗੇ।
ਹੂੰ।
ਹੁਣ ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਹੈ, ਤੁਹਾਡੇ 'ਤੇ ਜ਼ਿੰਮੇਵਾਰੀਆਂ ਵੱਧਦੀਆਂ ਨੇ, ਤੁਸੀਂ ਆਪਣੇ ਕੰਮ ਨੂੰ ਲੈ ਕੇ ਹੋਰ ਸੀਰੀਅਸ ਹੋ ਜਾਂਦੇ ਹੋ।
ਹਾਂ।
ਕਿਉਂਕਿ ਮੈਂ ਐਵੇਂ ਫੀਲ ਕਰਦਾ ਕਈ ਵਾਰੀ ਵੀਰੇ, ਜਿਹੜਾ ਆਰਟਿਸਟ ਦੀ ਜ਼ਿੰਦਗੀ ਹੈ ਨਾ, ਉਹ ਬੜੀ ਬੜੀ ਬਲੈਸਡ ਲਾਈਫ ਹੈ ਕਿ ਤੁਸੀਂ ਪੱਕੇ ਕਾਲਜ 'ਚ ਹੀ ਹੋ ਇੱਕ ਤਰੀਕੇ ਨਾਲ ਹਨਾ, ਤੁਹਾਡੀ ਬੇਫਿਕਰ ਜਿਹੀ ਜ਼ਿੰਦਗੀ ਹੈ ਜਿਹੜੇ ਇੱਕ ਆਰਟਿਸਟ ਦੀ ਜ਼ਿੰਦਗੀ ਹੁੰਦੀ ਹੈ।
ਹੂੰ। ਹੂੰ, ਹੂੰ। ਹੂੰ।
ਪਰ ਕਈ ਵਾਰੀ ਉਹ ਬੇਫਿਕਰੀ ਦੇ ਵਿੱਚ ਨਾ ਆਰਟਿਸਟ ਦੀ ਉਮਰ 'ਚ ਉਹ ਬੰਦਾ ਓਵਰਗਰੋਨ ਚਾਈਲਡ ਬਣ ਜਾਂਦਾ ਹਨਾ।
ਹੂੰ।
ਮਤਲਬ ਉਹ ਬੰਦਾ ਇੱਕ ਸਰਟਨ ਉਮਰ ਸਰਟਨ ਰਿਸਪੌਂਸਿਬਿਲਟੀਜ਼ ਲੈ ਕੇ ਆਉਂਦੀ ਹੈ। ਇੱਕ ਟਾਈਮ ਹੁੰਦਾ ਆਪਣੇ ਗੋਲਸ ਨੂੰ ਸੀਰੀਅਸਲੀ ਚੇਜ਼ ਕਰਨ ਦਾ।
ਹੂੰ।
ਫੋਰ ਐਗਜ਼ਾਮਪਲ, ਜਦੋਂ ਮੈਂ ਦੋ ਚਾਰ ਪੰਜ ਫਿਲਮਾਂ ਕੀਤੀਆਂ ਪਹਿਲਾਂ
ਜੀ।
ਤਾਂ ਹੀਰੋ ਬਣ ਗਿਆ ਹਨਾ, ਕਿ ਆਪਾਂ ਹੀਰੋ ਬਣਨਾ ਚਾਹੁੰਦੇ ਸੀ ਜੀ, ਹੀਰੋ ਬਣ ਗਏ।
ਹੂੰ।
ਪਰ ਹੁਣ ਮੈਂ ਉਦਾਂ ਹੀ ਕਰੀ ਜਾਂਦਾ ਨੋਇੰਗਲੀ ਕਿ ਯਾਰ ਮੇਰੀਆਂ ਫਿਲਮਾਂ ਇਨਕੰਪਲੀਟ ਨੇ ਯਾਰ, ਮੈਂ ਬੈਟਰ ਸਕਰੀਨ ਪਲੇ ਤੇ ਕੰਮ ਕਰ ਸਕਦਾ ਯਾਰ, ਇਹਦੀ ਰਾਈਟਿੰਗ ਹੋਰ ਬੈਟਰ ਹੋ ਸਕਦੀ ਹੈ, ਇਹ 'ਤੇ ਪ੍ਰੀ ਪ੍ਰੋਡਕਸ਼ਨ ਕੀਤੀ ਜਾ ਸਕਦੀ ਹੈ।
ਹੂੰ। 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 ਹੂੰ।
ਪਰ ਜਾਂ ਤੁਹਾਡੇ 'ਚ ਲਾਲਚ ਆ ਗਿਆ ਕਿ ਯਾਰ ਹੁਣ ਆਹ ਫਿਲਮ ਦੋ ਮਹੀਨੇ ਸ਼ੁਰੂ ਹੋਣੀ ਹੈ, ਪੈਸੇ ਲਈਏ ਫਿਲਮ ਕਰੀਏ ਹਨਾ, ਜਾਂ ਤਾਂ ਇਹ ਹੈ, ਜਾਂ ਫਿਰ ਤੁਹਾਨੂੰ ਹੁਣ ਸਕ੍ਰਿਪਟ 'ਤੇ ਛੇ ਮਹੀਨੇ ਬਹਿਣਾ ਪਊਗਾ ਤੇ ਤੁਸੀਂ ਬਹਿਣਾ ਨਹੀਂ ਚਾਹੁੰਦੇ।
ਹੂੰ। ਹਾਂ। ਟਾਈਮ ਟਪਾਉਣ ਵਾਲਾ ਕੰਮ। ਹੂੰ। ਹੂੰ।
ਹੁਣ ਇਹ ਰਿਸਪੌਂਸਿਬਿਲਟੀ ਹੈ ਐਜ਼ ਐਨ ਆਰਟਿਸਟ ਤੁਹਾਡੇ ਕੋਲ ਜਿਹੜੀ ਆਈ ਹੈ ਸਕਸੈਸ ਦੇ ਨਾਲ ਨਾਲ।
ਹੂੰ।
ਕਈ ਵਾਰੀ ਆਪਾਂ ਰਿਸਪੌਂਸਿਬਿਲਟੀ ਨਹੀਂ ਲੈਂਦੇ ਤੇ ਉਵੇਂ ਹੀ ਹਾਸੇ ਖੇਡੇ ਮਜ਼ਾਕ ਦੇ ਵਿੱਚ ਆਪਣੀ ਉਮਰ ਕੱਢਦੇ ਰਹਿੰਦੇ ਆ।
ਹੂੰ
ਜਿਵੇਂ ਜਿਵੇਂ ਜ਼ਿੰਮੇਵਾਰੀ ਤੋਂ ਦੂਰ ਹੁੰਦੇ ਰਹਿੰਦੇ ਆ, ਜਿਵੇਂ ਜਿਵੇਂ ਕੰਮ ਤੋਂ ਦੂਰ ਹੁੰਦੇ ਰਹਿੰਦੇ ਆ, ਆਪਣੀ ਗਰੋਥ ਘਟਦੀ ਜਾਂਦੀ ਹੈ।
ਹੂੰ
ਮੈਨੂੰ ਲੱਗਦਾ ਇੱਕ ਸਰਟਨ ਉਮਰ ਹੈ ਜਿਹੜੀ ਤੁਹਾਨੂੰ ਸਰਟਨ ਓਪਰਚੁਨਿਟੀਜ਼ ਦਿੰਦੀ ਆ।
ਹੂੰ
ਮੈਂ ਆਸਟ੍ਰੇਲੀਆ ਮਿਹਨਤ ਕੀਤੀ, ਜਿਹਦੇ ਕਰਕੇ ਮੈਂ ਚਾਰ ਪੈਸੇ ਜੋੜ ਲਏ, ਇੰਡੀਆ ਆ ਕੇ ਕੁਝ ਕਰਨ ਦਾ ਡਿਸੀਜਨ ਲੈ ਸਕਿਆ।
ਜੀ।
ਉੱਥੇ ਇੰਡੀਆ ਚਾਰ ਪੰਜ ਸਾਲ ਮਿਹਨਤ ਕੀਤੀ, ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਮੈਂ ਆਰਟਿਸਟ ਬਣ ਗਿਆ।
ਹੂੰ
ਆਰਟਿਸਟ ਬਣਨ ਤੋਂ ਬਾਅਦ ਵੀ ਮੈਨੂੰ ਚਾਰ ਸਾਲ ਮਿਹਨਤ ਕਰਨੀ ਚਾਹੀਦੀ ਹੈ ਤਾਂ ਕਿ ਮੈਂ ਇੱਕ ਚੰਗਾ ਆਰਟਿਸਟ ਬਣ ਸਕਾਂ, ਇੱਕ ਚੰਗਾ ਪਰਫਾਰਮਰ ਬਣ ਸਕਾਂ।
ਹੂੰ ਹਾਂ
ਸੋ ਮੈਨੂੰ ਲੱਗਦਾ ਜਦੋਂ ਮੈਂ ਪਹਿਲਾਂ ਪਹਿਲਾਂ ਆਇਆ ਸੀ ਤਾਂ I celebrated my life, but after celebration I went back to work.
ਹੂੰ ਹੂੰ
ਤਾਂ ਹੁਣ ਮੋਸਟਲੀ ਮੇਰਾ ਜੇ ਕੋਈ ਚੇਂਜ ਹੈ, ਉਹ ਮੇਰੇ ਕੰਮ ਨੂੰ ਲੈ ਕੇ ਆ। ਮੇਰੇ ਜੇ ਮੈਂ ਘੱਟ ਸਨੈਪਚੈਟਾਂ ਪਾਉਣਾ, ਇਸ ਕਰਕੇ ਨਹੀਂ ਪਾਉਂਦਾ ਕਿ ਯਾਰ ਹੁਣ ਮੈਂ ਬੜਾ ਮੈਚੁਰ ਸਾਊਂਡ ਕਰਨਾ, ਕਿ ਮੈਂ ਹੁਣ ਕੰਮ ਇੰਨਾ ਕਰਦਾ, ਮੇਰੇ ਕੋਲ ਟਾਈਮ ਨਹੀਂ ਹੁੰਦਾ ਸਨੈਪਚੈਟਾਂ ਪਾਉਣ ਦਾ।
ਹਾਂ
ਤੇ ਜਿਵੇਂ ਜਿਵੇਂ ਤੁਸੀਂ ਮੈਚੁਰ ਹੋਈ ਜਾਓਗੇ, ਤੁਹਾਡੇ ਚੋਂ ਬੇਫਿਕਰੀ ਜਾਂਦੀ ਜਾਊਗੀ।
ਹਾਂ।